ਤੁਸੀਂ ਐਸਐਸਐਸ ਬੋਰਡ ਦੀ ਵੈਬਸਾਈਟ ਤੇ ਕੋਈ ਵੀ ਫਾਰਮ ਭਰਿਆ, ਪਹਿਲਾਂ ਫਾਰਮ ਭਰਿਆ, ਫਿਰ ਥੋੜ੍ਹੇ ਟਾਈਮ ਬਾਅਦ ਫੀਸ ਪੇ ਕਰਦੇ ਆ, ਉਸ ਤੋਂ ਥੋੜ੍ਹੇ ਦਿਨ ਬਾਅਦ ਤੁਹਾਡਾ ਐਪਲੀਕੇਸ਼ਨ ਪ੍ਰਿੰਟ ਆਊਟ ਨਿਕਲਦਾ ਹੈ। ਕੋਈ ਵੀ ਫਾਰਮ ਭਰਿਆ, ਭਾਵੇਂ ਉਹ ਕਲਰਕ ਵਾਲਾ ਸੀਗਾ, ਸਟੈਨੋ ਵਾਲਾ ਹੈ ਜਾਂ ਤੁਸੀਂ ਸੇਵਾਦਾਰ ਵਾਲੀ ਪੋਸਟ ਭਰੀ ਆ, ਜਿੰਨਾ ਟਾਈਮ ਤੁਸੀਂ ਐਪਲੀਕੇਸ਼ਨ ਫਾਰਮ ਡਾਊਨਲੋਡ ਨਹੀਂ ਕਰ ਲੈਂਦੇ, ਤੁਹਾਡਾ ਫਾਰਮ ਕੰਪਲੀਟ ਨਹੀਂ ਹੈ। ਤੁਸੀਂ ਟਰਾਈ ਕਰਦੇ ਰਹਿਣਾ ਲਾਸਟ ਤੱਕ। ਟਰਾਈ, ਵੈਬਸਾਈਟ 'ਚ ਪ੍ਰੋਬਲਮ ਆ ਰਹੀ ਆ, ਪਰ ਇਹ ਸਟੈਪ ਹੋਣੇ ਜ਼ਰੂਰੀ ਆ। ਤੁਸੀਂ ਫੀਸ ਭਰ ਕੇ ਉਹਨੂੰ ਛੱਡ ਨਹੀਂ ਸਕਦੇ। ਤੁਸੀਂ ਦੁਬਾਰਾ ਲੌਗਇਨ ਕਰਕੇ ਦੇਖਦੇ ਹੋ, ਦੁਬਾਰਾ ਫਿਰ ਉਹ ਫੀਸ ਹੀ ਮੰਗਦਾ ਪਿਆ। ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲਗਾ ਰਹੀ ਹੈ ਵੈਬਸਾਈਟ। ਇਸ ਕਰਕੇ ਜਿੰਨਾ ਚਿਰ ਐਪਲੀਕੇਸ਼ਨ ਪ੍ਰਿੰਟ ਆਊਟ ਨਹੀਂ ਨਿਕਲਦਾ, ਤੁਹਾਡੇ ਕੋਲ ਸਬੂਤ ਨਹੀਂ ਹੁੰਦਾ ਵੀ ਤੁਸੀਂ ਫਾਰਮ ਭਰਿਆ ਅਤੇ ਫੀਸ ਪੇ ਕੀਤੀ ਆ। ਐਪਲੀਕੇਸ਼ਨ ਫਾਰਮ ਦੇ ਉੱਪਰ ਤੁਹਾਡੀ ਡਿਟੇਲ ਵੀ ਆਏਗੀ ਅਤੇ ਤੁਹਾਡੀ ਫੀਸ ਦੀ ਡਿਟੇਲ ਵੀ ਆਏਗੀ। ਇਸ ਕਰਕੇ ਉਹ ਟਰਾਈ ਕਰਦੇ ਰਹਿਣਾ। ਐਪਲੀਕੇਸ਼ਨ ਪ੍ਰਿੰਟ ਆਊਟ ਤੁਸੀਂ ਲਾਸਟ ਲੈਣਾ। ਪੋਸਟ ਤੁਸੀਂ ਕੋਈ ਵੀ ਭਰੀ ਹੋ ਸਕਦੀ ਆ, ਭਾਵੇਂ ਉਹ ਕਲਰਕ ਵਾਲੀ ਆ, ਸਟੈਨੋ ਵਾਲੀ ਆ ਜਾਂ ਸੇਵਾਦਾਰ ਵਾਲੀ ਆ। ਐਪਲੀਕੇਸ਼ਨ ਪ੍ਰਿੰਟ ਆਊਟ ਨਿਕਲਣਾ ਜ਼ਰੂਰੀ ਹੈ, ਲਾਜ਼ਮੀ ਤੁਹਾਡੇ ਕੋਲ ਹੋਣਾ ਚਾਹੀਦਾ, ਜੋ ਲਾਸਟ ਤੱਕ ਜਦੋਂ ਕਾਉਂਸਲਿੰਗ ਆਪਣੀ ਹੋਣੀ, ਜੋਬ ਲੱਗਣਾ, ਉੱਥੇ ਗੌਰਮੈਂਟ ਨੇ ਇਹ ਮੰਗਣਾ ਆ। ਟਰਾਈ ਕਰਦੇ ਰਹਿਣਾ ਹੈ, ਵੈਬਸਾਈਟ 'ਚ ਪ੍ਰੋਬਲਮ ਉਹ ਸੋਲਵ ਹੋ ਜਾਏਗੀ ਅਤੇ ਐਪਲੀਕੇਸ਼ਨ ਪ੍ਰਿੰਟ ਆਊਟ ਨਿਕਲੇਗਾ। ਠੀਕ ਹੈ, thank you.